ਸਬਕਾ ਖੜਕੂ ਪਾਇਦਲ ਜੀ ਸਿੰਘ ਦੀ ਜ਼ੁਬਾਨੀ ਖੜਕੂ ਸੰਘਰਸ਼ ਦੀ ਸਾਖੀ ਸੁਣਨ ਤੋਂ ਪਹਿਲਾਂ ਜੇਕਰ ਤੁਸੀਂ ਸੂਰਾ YouTube ਚੈਨਲ ਅਤੇ Facebook ਪੇਜ ਸਬਸਕ੍ਰਾਈਬ ਜਾਂ ਫੋਲੋ ਨਹੀਂ ਕੀਤਾ ਤਾਂ ਕਰ ਲਵੋ ਬੈਲ ਆਈਕਨ ਨੱਪ ਕੇ ਨੋਟੀਫਿਕੇਸ਼ਨ ਆਫ ਨਿਊ ਅਪਡੇਟ ਅਤੇ ਵੀਡੀਓ ਦੀ ਸੁਭਦਾ ਦਾ ਪੂਰਾ ਪੂਰਾ ਫਾਇਦਾ ਚੁੱਕੋ ਅਓ ਅੱਜ ਵੀਡੀਓ 18 ਵਿੱਚ ਤੁਹਾਨੂੰ ਪਾਠ ਦੂਜੇ ਦੀ ਚੌਥੀ ਸਾਖੀ ਸੁਣਾਈਏ ਬਾਬਾ ਪਿਆਰਾ ਸਿੰਘ ਜੀ ਕਮਾਲ ਦੀ ਮਲਟੀ ਟੈਲੈਂਟਰ ਸਖਸ਼ੀਤ ਹੋਏ ਹਨ ਬਾਬਾ ਜੀ ਹੈਰਾਨ ਤੇ ਤੁਸੀਂ ਹੋ ਹੀ ਜਾਣਾ ਹੈ ਪਿਆਰਿਓ ਖਾਲਸਾ ਕੂ ਇਤਿਹਾਸ ਜਾਣ ਕੇ ਗਿਆਨਮਾਨ ਅਤੇ ਆਪਣੇ ਯੋਧਿਆਂ ਅਤੇ ਗੁਰੂ ਗ੍ਰੰਥ ਅਤੇ ਪੰਥ ਦੇ ਕਦਰਦਾਨ ਵੀ ਹੋਵੋ ਆਓ ਸਾਕੀ ਸੁਣਨ ਤੋਂ ਪਹਿਲਾਂ ਫਤਿਹ ਜਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਪਾਕਿਸਤਾਨ ਵਿੱਚ ਸੀ ਤਾਂ ਉੱਥੇ ਚੌਧਰੀਆਂ ਲਹਿੰਦੇ ਪੰਜਾਬੀ ਸਾਡੇ ਮਦਦਗਾਰ ਨੇ ਦੱਸਿਆ ਕਿ ਤੁਹਾਨੂੰ ਕੋਈ ਮਿਲਣਾ ਚਾਹੁੰਦਾ ਹੈ ਜਿਸ ਨੂੰ ਅਸੀਂ ਮਹਿਮਾਨ ਵਜੋਂ ਕਾਫੀ ਸਮੇਂ ਤੋਂ ਕਰਾਚੀ ਵਿੱਚ ਰੱਖਿਆ ਹੋਇਆ ਹੈ ਉੱਥੇ ਜਥੇ ਬੰਦਿਆਂ ਦੇ ਹਿਸਾਬ ਨਾਲ ਬੰਦਿਆਂ ਨੂੰ ਰੱਖਿਆ ਜਾਂਦਾ ਸੀ ਉਸ ਵਕਤ ਅਸੀਂ ਪੰਥਕ ਕਮੇਟੀ ਅਤੇ ਪੰਜ ਜਥੇਬੰਦੀਆਂ ਦੇ ਸਿੰਘ ਇਕੱਠਾ ਰਹਿੰਦੇ ਸੀ ਅਗਲੇ 2 ਕੁ ਦਿਨਾਂ ਵਿੱਚ ਉਹ ਸਾਡੇ ਕੋਲ ਉਹ ਸਿੰਘ ਨੂੰ ਛੱਡ ਗਏ ਇਹ ਸਿੰਘ ਦਾ ਨਾਂ ਬਾਬਾ ਪਿਆਰਾ ਸਿੰਘ ਸੀ ਜੋ ਛੋਟੇ ਕੱਦ ਇੱਕ ਹਰੇ ਸਰੀਰ ਅਤੇ ਹਲਕੇ ਜਿਹੇ ਦਾੜੀ ਅਤੇ ਕਣਕਵੰਨੇ ਰੰਗ ਦਾ ਸੀ ਇਹ ਪਿੱਛੋਂ ਫਤਿਹਗੜ੍ਹ ਸਾਹਿਬ ਜਾਂ ਰੋਪੜ ਦੇ ਕਿਸੇ ਪਿੰਡ ਦਾ ਸੀ ਇਹਦੇ ਅਸਲ ਨਾਂ ਬਾਰੇ ਵੀ ਨਹੀਂ ਪਤਾ ਹੋ ਸਕਦਾ ਹੈ ਕੋਈ ਹੋਰ ਹੀ ਨਾ ਹੋਵੇ ਪਰ ਇਹ ਸਿੰਘਾਂ ਵਿੱਚ ਬਾਬਾ ਪਿਆਰਾ ਸਿੰਘ ਕਰਕੇ ਹੀ ਜਾਣਿਆ ਜਾਂਦਾ ਸੀ ਇਸ ਨੂੰ ਸਤਨਾਮ ਸਿੰਘ ਛੀਨਾ ਜੋ ਉਸ ਵਕਤ ਯੂਪੀ ਵਿੱਚ ਸਰਗਰਮ ਸੀ ਉਸਨੇ ਹਥਿਆਰਾਂ ਲਈ ਭੇਜਿਆ ਸੀ ਇਹਦੇ ਨਾਲ ਇੱਕ ਨਕਸਲੀ ਸਾਥੀ ਵੀ ਸੀ ਇਹ ਦੋਵੇਂ ਜਣੇ ਬੜੇ ਹੀ ਔਖੇ ਹੋ ਕੇ ਗੁਜਰਾਤ ਦੇ ਸਮੁੰਦਰੀ ਰਸਤੇ ਰਾਹੀਂ ਪਾਕਿਸਤਾਨ ਆਏ ਸਨ ਸਾਡੇ ਲਈ ਇਹ ਰਸਤਾ ਬਿਲਕੁਲ ਨਵਾਂ ਅਤੇ ਅਣਜਾਣ ਸੀ ਚੌਧਰੀਆਂ ਦੇ ਹਿਸਾਬ ਨਾਲ ਵੀ ਇਹ ਰਸਤਾ ਔਖਾ ਸੀ ਕਿਉਂਕਿ ਦੂਰ ਤੱਕ ਮਾਰੂਥਲ ਦਲਦਲ ਅਤੇ ਸਮੁੰਦਰ ਦਾ ਫੈਲਾਅ ਸੀ ਇੱਥੇ ਵਿਚਕਾਰ ਕੋਈ ਵੀ ਵਸੋਂ ਨਹੀਂ ਸੀ ਚੌਧਰੀਆਂ ਨੂੰ ਵੀ ਬਹੁਤ ਹੈਰਾਨੀ ਹੋਈ ਜਦੋਂ ਉਹ ਦੋਵੇਂ ਜਣੇ ਬੇੜੀ ਰਾਹੀਂ ਉੱਥੇ ਪਹੁੰਚ ਗਏ ਇਹਨਾਂ ਨੇ ਦੱਸਿਆ ਕਿ ਕਿਸ ਨੂੰ ਮਿਲਣਾ ਹੈ ਪਰ ਇੱਕ ਤਾਂ ਉਹ ਨਵੇਂ ਰਸਤੇ ਰਾਹੀਂ ਆਏ ਸਨ ਅਤੇ ਦੂਜਾ ਪਿਆਰਾ ਸਿੰਘ ਦੇ ਨਾਲ ਵਾਲਾ ਬੰਦਾ नक्सली ਸੀ ਇਸ ਕਰਕੇ ਉਹਨਾਂ ਦੀ ਆਮਦ ਦੇ ਹਾਲਾਤ ਸਹਿਜ ਨਹੀਂ ਸਨ ਉਹਨਾਂ ਤੋਂ ਕਾਫੀ ਚਿਰ ਪੁੱਛਗਿੱਛ ਵੀ ਕੀਤੀ ਗਈ ਅਤੇ ਕਰਾਚੀ ਵਿੱਚ ਹੀ ਰੱਖਿਆ ਗਿਆ ਬਾਬਾ ਪਿਆਰਾ ਸਿੰਘ ਨੂੰ नक्सली ਬੰਦੇ ਨਾਲੋਂ ਅਡ ਕਰ ਲਿਆ ਗਿਆ ਤੇ ਸਾਡੇ ਕੋਲ ਭੇਜ ਦਿੱਤਾ ਗਿਆ ਸ਼ਾਇਦ नक्सਲੀਆਂ ਨਾਲ ਪਾਕਿਸਤਾਨ ਦੀ ਇਹ ਪਹਿਲੀ ਮਿਲਣੀ ਸੀ ਉਹਨਾਂ ਨੇ ਉਸ ਨਾਲ ਵੱਖਰੇ ਰੂਪ ਵਿੱਚ ਕੋਈ ਸੰਬੰਧ ਬਣਾਇਆ ਜਾਂ ਕੀ ਕੀਤਾ ਉਸ ਬਾਰੇ ਸਾਨੂੰ ਨਹੀਂ ਪਤਾ ਬਾਬਾ ਪਿਆਰਾ ਸਿੰਘ ਬਚਪਨ ਤੋਂ ਹੀ ਕਾਰ ਸੇਵਾ ਵਾਲੇ ਬਾਬਿਆਂ ਨਾਲ ਰਿਹਾ ਸੀ ਉਤਤ ਹੀ ਜਵਾਨ ਹੋਇਆ ਉਹਨਾਂ ਦੇ ਡੇਰੇ ਵਿੱਚ ਹੀ ਡਰਾਈਵਰੀ ਕਰਨ ਲੱਗਾ ਡਰਾਈਵਰੀ ਕਰਦਿਆਂ ਮੁਸਾਫਰੀ ਦੀ ਦੁਨੀਆ ਵਿੱਚ ਆ ਗਿਆ ਜਦੋਂ ਉਹ ਯੂਪੀ ਬਿਹਾਰ ਵਿੱਚ ਗੱਡੀ ਚਲਾਉਂਦਾ ਸੀ ਤਾਂ नक्सਲੀਆਂ ਨਾਲ ਰابطਾ ਹੋ ਗਿਆ नक्सਲੀਆਂ ਤੋਂ ਉਹਦਾ ਸੰਬੰਧ ਤਰਾਈ ਵਿੱਚ ਸਤਨਾਮ ਸਿੰਘ ਛਿੰਨ ਨਾਲ ਹੋ ਗਿਆ ਉਸ ਵੇਲੇ ਉਸ ਦੀ ਉਮਰ ਕੋਈ 40-45 ਸਾਲ ਦੀ ਸੀ ਉਸ ਵੇਲੇ नक्सਲੀਆਂ ਅਤੇ ਸਿੰਘਾਂ ਦੀ ਸਾਂਝੀ ਲੋੜ ਹਥਿਆਰੀ ਸਨ ਗੁਜਰਾਤ ਦੇ ਸਰਹੱਦੀ ਇਲਾਕਿਆਂ ਵਿੱਚ ਗੱਡੀ ਚਲਾਉਣ ਕਰਕੇ ਉਸ ਨੂੰ ਇੱਥੋਂ ਦਾ ਪੇਤ ਸੀ ਇਸ ਕਰਕੇ ਇੱਥੋਂ ਦੇ ਰਾਹਾਂ ਵਿੱਚੋਂ ਰਾਹ ਬਣਾ ਕੇ ਉਹ ਪਾਕਿਸਤਾਨ ਪਹੁੰਚ ਗਿਆ ਬਾਬੇ ਦਾ ਸੁਭਾਅ ਬਹੁਤ ਹਾਸੇ ਮਜ਼ਾਕ ਵਾਲਾ ਸੀ ਅਤੇ ਸਦਾ ਖੁਸ਼ ਰਹਿਣ ਵਾਲਾ ਬੰਦਾ ਸੀ ਉਹ ਹੋਰਾਂ ਨੂੰ ਵੀ ਖੁਸ਼ ਰੱਖਦਾ ਸੀ ਜਦੋਂ ਉਹ ਉੱਥੇ ਆਇਆ ਤਾਂ ਥੋੜੇ ਸਮੇਂ ਵਿੱਚ ਹੀ ਸਾਰਿਆਂ ਨਾਲ ਕੁਲ ਮਿਲ ਗਿਆ ਉਹ ਸਭ ਦਾ ਮਨਪਸੰਦ ਬਣ ਗਿਆ ਸੀ ਕਿਉਂਕਿ ਉਹ ਗੱਲਾਂ ਦੀ ਲੜੀ ਟੁੱਟਣ ਨਹੀਂ ਸੀ ਦਿੰਦਾ ਉਹਦੇ ਕੋਲ ਗੱਲਾਂ ਦਾ ਅਮੁੱਖ ਭੰਡਾਰ ਸੀ ਹਰ ਵਾਰ ਨਵੀਂ ਤੋਂ ਨਵੀਂ ਗੱਲ ਸੁਣਾਉਣੀ ਉਦੇ ਕੋਲ ਖੁਸ਼ ਅਤੇ ਹੈਰਾਨ ਕਰਨ ਵਾਲੀਆਂ ਗੱਲਾਂ ਦੇ ਬਹੁਤ ਖਜ਼ਾਨੇ ਸਨ ਉਹ ਪੰਜਾਬ ਵਿੱਚ ਬਹੁਤਾ ਨਹੀਂ ਸੀ ਗਿਆ ਪਰ ਉਹਦੇ ਕਿਹਨ ਮੁਤਾਬਕ ਉਸ ਨੇ ਭਾਰਤ ਦੇ ਸਾਰੇ ਸੂਬਿਆਂ ਦਾ ਪਾਣੀ ਪੀਤਾ ਹੋਇਆ ਸੀ ਹਰ ਸੂਬੇ ਦੀ ਥੋੜੀ ਬਹੁਤੀ ਬੋਲੀ ਵੀ ਬੋਲ ਲੈਂਦਾ ਸੀ ਗੁਜਰਾਤੀ ਮਰਾਠੀ ਰਾਜਸਤਾਨੀ ਪੋਜਪੂਰੀ ਖਾਸ ਕਰਕੇ नक्सਲੀ ਇਲਾਕਿਆਂ ਦੀ ਬੋਲੀ ਬਹੁਤ ਚੰਗੀ ਤਰ੍ਹਾਂ ਬੋਲ ਲੈਂਦਾ ਸੀ ਬਚਪਨ ਤੋਂ ਹੀ ਸੇਵਾ ਅਤੇ ਮੁਸਾਫਰੀ ਵਿੱਚ ਰਿਹਾ ਹੋਣ ਕਰਕੇ ਉਸ ਦੇ ਸੁਭਾਅ ਵਿੱਚ ਦੁਨੀਆ ਨਾਲੋਂ ਇੱਕ ਅਲਹਿਦਗੀ ਜੀ ਆ ਗਈ ਸੀ ਉਹ ਥੋੜਾ ਜਿਹਾ ਖੰਦਾ ਸੀ ਪਹਿਨਣ ਦਾ ਕੋਈ ਸ਼ੌਂਕ ਨਹੀਂ ਸੀ ਸੌਂਦਾ ਵੀ ਥੋੜਾ ਸੀ ਉਸ ਨੂੰ ਗੁਰੂ ਗ੍ਰੰਥ ਸਾਹਿਬ ਉਤੇ ਅਟੁੱਟ ਭਰੋਸਾ ਸੀ ਪਰ ਪਾਠ ਘਟ ਕਰਦਾ ਸੀ ਉਹ ਤੜਕੇ ਜਾਂ ਰਾਤੀ ਇਕੱਲਿਆਂ ਬੈਠਾ ਰਹਿੰਦਾ ਸੀ ਜਦੋਂ ਮੇਰੇ ਨਾਲ ਕਾਫੀ ਖੁੱਲ ਗਿਆ ਤਾਂ ਇੱਕ ਦਿਨ ਕਹਿਣ ਲੱਗਾ ਮੈਂ ਗੁਟਕਾ ਸਾਹਿਬ ਜਾਂ ਪੋਥੀ ਇਸ ਕਰਕੇ ਨਹੀਂ ਫੜਦਾ ਕਿ ਮੈਨੂੰ ਡਰ ਲੱਗਦਾ ਹੈ ਕਿ ਇਹ ਮੈਲਾ ਸ਼ਰੀਰ ਹੈ ਉਹ ਰੱਬ ਦੀ ਦਾਤ ਹੈ ਇਸ ਕਰਕੇ ਮੇਰਾ ਜਦੋਂ ਵੀ ਪਾਠ ਕਰਨ ਨੂੰ ਜੀ ਕਰਦਾ ਹੈ ਤਾਂ ਪਾਠ ਸੁਣ ਲੈਂਦਾ ਹਾਂ ਜਾਂ ਫਿਰ ਮੂਲ ਮੰਤਰ ਅਤੇ ਚੋਪਈ ਸਾਹਿਬ ਜੋ ਮੈਨੂੰ ਕੰਠ ਹੈ ਕਰ ਲੈਂਦਾ ਹਾਂ ਮੈਨੂੰ ਤਾਂ ਭਾਈ ਇਸੇ ਤਰ੍ਹਾਂ ਹੀ ਸ਼ਾਂਤੀ ਮਿਲਦੀ ਹੈ ਲੰਗਰ ਬਣਾਉਣਾ ਅਤੇ ਵਰਤੋਣਾ ਉਹਦਾ ਪਹਿਲਾ ਸ਼ੌਂਕ ਸੀ ਉਹ ਚਾਹੇ ਕਿਸੇ ਡੇਰੇ ਦੇ ਸੀ ਜਾਂ ਨਕਸਲੀਆਂ ਵਿੱਚ ਜਾਂ ਸਿੰਘਾਂ ਵਿੱਚ ਸਭ ਦਾ ਉਹਨੇ ਇਹ ਕੰਮ ਨਹੀਂ ਛੱਡਿਆ ਸਾਡੇ ਕੋਲ ਵੀ ਉਹ ਇਹ ਸੇਵਾ ਆਪ ਹੀ ਲੈਂਦਾ ਸੀ ਇਸ ਕੰਮ ਵਿੱਚ ਉਹ ਜੀਵਨ ਨਾਲ ਜੁੜ ਜਾਂਦਾ ਸੀ ਉਹ ਲੰਗਰ ਨਾਲ ਇੱਕ ਰੂਪ ਹੀ ਹੋ ਜਾਂਦਾ ਸੀ ਉਹਦੇ ਜਾਣ ਤੋਂ ਬਾਅਦ ਉਹਦਾ ਚਿੱਤਾ ਲੰਗਰ ਨਾਲ ਜੁੜ ਕੇ ਵੀ ਹੁੰਦਾ ਰਿਹਾ ਉਹਦਾ ਪੱਕਾ ਪਹਿਰਾਵਾ ਇਹੋ ਸੀ ਚੋਲਾ ਕਛਹਿਰਾ ਸਿਰ ਤੇ ਸਫਾ ਮੋਢੇ ਲੋਈ ਪੈਰੀ ਸਾਦੀ ਜੁੱਤੀ ਇਹ ਬਿਨਾਂ ਕੋਈ ਸ਼ਾਇ ਉਹਦੇ ਪਹਿਰਾਵੇ ਦਾ ਜ਼ਰੂਰੀ ਅੰਗ ਨਹੀਂ ਸੀ ਉਹਦੇ ਕਿਹਾਣ ਅਨੁਸਾਰ ਉਹ ਜੰਗਲਾਂ ਵਿੱਚ ਵੀ ਇਦਾਂ ਹੀ ਰਹਾ ਡਰਾਈਵਰੀ ਵੀ ਉਸਨੇ ਇਸੇ ਬਾਣੀ ਵਿੱਚ ਹੀ ਕੀਤੀ ਗੱਡੇ ਚਲਾਉਣਾ ਉਹਦਾ ਦੂਜਾ ਸ਼ੌਂਕ ਸੀ ਇਹ ਕੰਮ ਉਸਨੇ ਜੀਵਨ ਦਰਬਾਲੇ ਨਹੀਂ ਸਿੱਖਿਆ ਸੀ ਅਤੇ ਨਾ ਹੀ ਰੋਜੀ ਰੁੱਟ ਲਈ ਕਰਦਾ ਸੀ ਰੋਟੀ ਤਾਂ ਉਹਨੂੰ ਕਿਤੇ ਵੀ ਮਿਲ ਸਕਦੀ ਸੀ ਕਿਉਂਕਿ ਉਹਦੀਆਂ ਲੋੜਾਂ ਹੀ ਬਹੁਤ ਥੋੜੀਆਂ ਸਨ ਮੁਸਾਫਰੀ ਉਹਦੇ ਜੀਵਨ ਦਾ ਹਿੱਸਾ ਸੀ ਸ਼ਾਇਦ ਉਹਦੇ ਦਿਮਾਗ ਵਿੱਚ ਆਪਣਾ ਕਰ ਵਰਗੀ ਥਾਂ ਦਾ ਕੋਈ ਖਿਆਲ ਹੀ ਨਹੀਂ ਸੀ ਇਸ ਲਈ ਉਹ ਮੁਸਾਫਰੀ ਨੂੰ ਹੀ ਜ਼ਿੰਦਗੀ ਜਾਣਦਾ ਸੀ ਮੁਸਾਫਰੀ ਦਾ ਸਾਧਨ ਡਰਾਈਵਰੀ ਸੀ ਇਸ ਕਰਕੇ ਉਹ ਇਹਨੂੰ ਕੰਮ ਨਹੀਂ ਜੀਵਨ ਸਮਝਦਾ ਸੀ ਨਵੇਂ-ਨਵੇਂ ਲੋਕਾਂ ਨੂੰ ਮਿਲਣਾ ਅਤੇ ਨਵੀਆਂ ਥਾਵਾਂ ਵੇਖਣਾ ਵੀ ਉਹਦਾ ਤੀਜਾ ਸ਼ੌਂਕ ਸੀ ਕਹਿ ਸਕਦੇ ਹਾਂ ਜੋ ਮੁਸਾਫਰੀ ਨਾਲ ਹੀ ਜੁੜਿਆ ਹੋਇਆ ਹੈ ਉਹ ਸਭ ਭਾਂਤ ਦੇ ਲੋਕਾਂ ਨਾਲ ਖੁਚ ਰਹਿ ਲੈਂਦਾ ਸੀ ਕਾਰ ਸੇਵਾ ਤੋਂ ਡਰਾਈਵਰੀ ਇਸ ਤੋਂ ਨਕਸਲੀ ਅਤੇ ਫਿਰ ਸਿੰਘਾਂ ਨਾਲ ਮੇਲ ਇਹ ਸਫ਼ਰ ਅਸਲ ਵਿੱਚ ਨਵੇਂ ਲੋਕਾਂ ਨੂੰ ਮਿਲਣ ਅਤੇ ਨਵੀਆਂ ਥਾਵਾਂ ਨੂੰ ਵੇਖਣ ਜਾਣਨ ਦੀ ਰੁਚੀ ਦਾ ਹੀ ਰੂਪ ਸੀ ਉਹਨੂੰ ਚੌਥਾ ਸ਼ੌਂਕ ਹਥਿਆਰਾਂ ਦਾ ਸੀ ਇਹ ਅਜੀਬ ਗੱਲ ਸੀ ਕਿ ਉਹ ਹਥਿਆਰ ਬੰਦ ਸੰਘਰਸ਼ ਦਾ ਪੱਕਾ ਮੁੱਦਾ ਹੀ ਸੀ ਪਰ ਉਹਨੂੰ ਹਮਲੇ ਕਰਨ ਦਾ ਸ਼ੌਂਕ ਨਹੀਂ ਸੀ ਮੈਨੂੰ ਲੱਗਿਆ ਕਿ ਉਹਨੂੰ ਬੰਦਿਆਂ ਦਾ ਹਿੰਸਾ ਨਾਲ ਮਰਨਾ ਚੰਗਾ ਨਹੀਂ ਲੱਗਦਾ ਸੀ ਪਰ ਹਥਿਆਰ ਰੱਖਣ ਚੁੱਕਣ ਦਾ ਹਥਿਆਰਾਂ ਸੰਗ ਰਹਿਣ ਦਾ ਸ਼ੁਦਾਈ ਸੀ ਇਸ ਕੰਮਲੇ ਉਹ ਹਰ ਜ਼ਿੰਮੇਵਾਰੀ ਕਬੂਲ ਲੈਂਦਾ ਸੀ ਉਹ ਬਹੁਤਾ ਪੜਿਆ ਹੋਇਆ ਨਹੀਂ ਸੀ ਪਰ ਉਹ ਬਗਾਵਤਾਂ ਦਾ ਬਹੁਤ ਹੰਮੀ ਸੀ ਉਦੇ ਨਾਲ ਰਹਿ ਕੇ ਇਹੋ ਮਹਿਸੂਸ ਹੋਇਆ ਕਿ ਉਹਦੇ ਤੁਰ ਅੰਦਰ ਬਾਗੀ ਬੈਠਾ ਹੋਇਆ ਸੀ ਸਿੱਖੀ ਵਿੱਚ ਜਨਮ ਨੇ ਉਹਦੇ ਵਿੱਚ ਲੋਕ ਭਲਾਈ ਦਾ ਤੱਤ ਵੀ ਭਰ ਦਿੱਤਾ ਸੀ ਉਹਦਾ ਦਿਲ ਕਰਦਾ ਸੀ ਕਿ ਜਿੱਥੇ ਵੀ ਬਗਾਵਤ ਹੋ ਰਹੀ ਹੈ ਉਹ ਉਹਦੇ ਵਿੱਚ ਸ਼ਾਮਲ ਹੋ ਜਾਵੇ ਉਹਨੇ ਮੈਨੂੰ ਜੰਗਲਾਂ ਵਿੱਚ ਨਕਸਲੀਆਂ ਨਾਲ ਰਹਿਣ ਦੇ ਬਹੁਤ ਵਾਕਿਆਤ ਸੁਣਾਏ ਜਿਸ ਤੋਂ ਲੱਗਦਾ ਸੀ ਕਿ ਉਹਦਾ ਸੰਘਰਸ਼ ਨਾਲ ਅਜਿਹਾ ਰਿਸ਼ਤਾ ਬਣ ਗਿਆ ਸੀ ਕਿ ਉਹਦਾ ਜੀਵਨ ਹਥਿਆਰਬੰਦ ਸੰਘਰਸ਼ ਤੋਂ ਬਿਨਾਂ ਅਧੂਰਾ ਸੀ ਬ੍ਰਾਹਮਣਵਾਦ ਦਾ ਉਹ ਕੱਟੜ ਵਿਰੋਧੀ ਸੀ ਉਹ ਹਰ ਗੱਲ ਵਿੱਚ ਇਸ ਨੁਕਤੇ 'ਤੇ ਹੀ ਲਿਆ ਹੁੰਦਾ ਸੀ ਅਤੇ ਉਹਦਾ ਸਾਰਾ ਵਿਰੋਧ ਇਸੇ ਉੱਤੇ ਕੇਂਦਰਿਤ ਸੀ ਸਿੱਖਾਂ ਵਿੱਚ ਪਨਪ ਰਹੀ ਬ੍ਰਾਹਮਣਵਾਦੀ ਜਮਾਤ ਉਸ ਨੂੰ ਬਹੁਤ ਚੁਭਦੀ ਸੀ ਜਿਸ ਨੇ ਸਿਆਸੀ ਅਤੇ ਧਾਰਮਿਕ ਖੇਤਰ ਵਿੱਚ ਅਤੇ ਹੋਰ ਸਭ ਖੇਤਰਾਂ ਵਿੱਚ ਅਸਰ ਪਾ ਲਿਆ ਸੀ ਇਸ ਗੱਲ ਕਰਕੇ ਉਹਦਾ ਕਈ ਵਾਰ ਹੋਰਨਾ ਸਿੰਘਾਂ ਨਾਲ ਇਸ ਨੁਕਤੇ ਉੱਤੇ ਟਕਰਾਅ ਵੀ ਹੋ ਜਾਂਦਾ ਸੀ ਕਿਉਂਕਿ ਜਿੱਥੇ ਵੀ ਉਹਨੂੰ ਖੜਕੂ ਸਫਾਂ ਵਿੱਚ ਬ੍ਰਾਹਮਣਵਾਦ ਅਸਰ ਲੱਗਦਾ ਉਹ ਉਹਦੇ ਉੱਤੇ ਇੱਕਦਮ ਉਸੇ ਵੇਲੇ ਉਲਝ ਚੁਕਦਾ ਸੀ ਇੱਕ ਵਾਕਿਆਤ ਉਹਦੇ ਵਿਚਾਰਾਂ ਦਾ ਅਹਿਸਾਸ ਕਰਾਉਣ ਵਾਲਾ ਹੈ ਇੱਕ ਵਾਰ ਕੁਝ ਸਿੰਘਾਂ ਨਾਲ ਉਹ ਖਾਲਸਾਤਨ ਬਾਰੇ ਗੱਲਾਂ ਕਰਦਿਆਂ ਉਲਝ ਪਿਆ ਉਹਨਾਂ ਸਿੰਘਾਂ ਵਿੱਚ ਜਿਹੜੇ ਗੱਲ ਕਰਨ ਵਾਲੇ ਸਨ ਉਹ ਆਮ ਤਰੀਕੇ ਨਾਲ ਹੀ ਖਾਲਸਾਤਨ ਦੀ ਹੱਦ ਅੰਬਾਲਾ ਜਾਂ ਪਾਣੀਪਤ ਤੱਕ ਮਿੱਥਰੇ ਸਨ ਉਹ ਲਗਭਗ ਅਨਪੜ੍ਹੇ ਬੰਦਾ ਸੀ ਅਤੇ ਰਾਜਨੀਤੀ ਦੀ ਇਹ ਹੱਦਬੰਦੀ ਵਾਲੀ ਗੱਲ ਤੋਂ ਅਣਜਾਣ ਨਾ ਪਾਵੇ ਨਾ ਕਿਹਾ ਜਾਵੇ ਪਰ ਆਕੀ ਜ਼ਰੂਰ ਸੀ ਉਦੀ ਗੁਰੂ ਉਤੇ ਅਟੁੱਟ ਸ਼ਰਦਾ ਅਤੇ ਬ੍ਰਾਹਮਣਵਾਦ ਵਿਰੋਧੀ ਵਿਚਾਰ ਕਰਨ ਉਹ ਆਪਣੀ ਗੱਲ ਉਤੇ ਪੱਕਾ ਸੀ ਕਿ ਖਾਲਸਾਤਨ ਨੂੰ ਇਸ ਹੱਦਬੰਦੀ ਵਿੱਚ ਨਹੀਂ ਬਣਿਆ ਜਾ ਸਕਦਾ ਪਰ ਉਹਦੇ ਕੋਲ ਇਸ ਗੱਲ ਦੀ ਕੋਈ ਵਿਆਖਿਆ ਨਹੀਂ ਸੀ ਉਸ ਨੂੰ ਲੱਗਦਾ ਸੀ ਕਿ ਸਾਰੇ ਸੂਬਿਆਂ ਦੇ ਲੋਕ ਬ੍ਰਾਹਮਣਵਾਦ ਨੇ ਨਪੀੜੇ ਹੋਏ ਹਨ ਉਹ ਬਹੁਤਾ ਪੰਜਾਬ ਤੋਂ ਬਾਹਰ ਹੀ ਰਿਹਾ ਸੀ ਇਸ ਲਈ ਉਹਨੂੰ ਲੱਗਦਾ ਸੀ ਕਿ ਦਲਤਾਂ ਗਰੀਬਾਂ ਅਤੇ ਪਿਛੜੇ ਕਹੇ ਜਾਂਦੇ ਲੋਕਾਂ ਦੀ ਮੁਕਤੀ ਵੀ ਖਾਲਸਾਤਾਨ ਦਾ ਹਿੱਸਾ ਹੀ ਸੀ ਉਹ ਇਸ ਗੱਲ ਉੱਤੇ ਬਹੁਤ ਪੱਕਾ ਸੀ ਕਿ ਬ੍ਰਾਹਮਣਵਾਦ ਨੂੰ ਕਮਜ਼ੋਰ ਕੀਤੇ ਜਾਂ ਮਾਰਿਆ ਬਿਨਾ ਖਾਲਸਾਤਾਨ ਸਾਕਾਰ ਨਹੀਂ ਹੋ ਸਕਦਾ ਜਦੋਂ ਬਹਿਸ ਕਿਸੇ ਸਿਰੇ ਨ ਲੱਗੀ ਤਾਂ ਕੁਝ ਸਿੰਘ ਉੱਚੀ ਬੋਲਣ ਲੱਗੇ ਤਾਂ ਉਸਨੇ ਬਿਨਾਂ ਤੇਰੇ ਛੱਡੇ ਗਲਮ ਕੋੰਦੇ ਆ ਕਿਹਾ ਕਿ ਉੱਥੇ ਜੰਗਲਾਂ ਵਿੱਚ ਲੜਦੇ ਗਰੀਬ ਆਦੀ ਵਾਸੀ ਵੀ ਉਸ ਨੂੰ ਉਨੇ ਹੀ ਪਿਆਰੇ ਹਨ ਜਿੰਨੇ ਕਿ ਪੰਜਾਬ ਦੇ ਸਿੱਖ ਛੋੜਾ ਅਤੇ ਔਖਾਂ ਮਾਰੇ ਲੋਕਾਂ ਵਿੱਚ ਰਹਿ ਕੇ ਉਹਨਾਂ ਲਈ ਲੰਗਰ ਤਿਆਰ ਕਰਨ ਅਤੇ ਉਹਨਾਂ ਦੇ ਬੱਚਿਆਂ ਨੂੰ ਪਿਆਰ ਦੇਣ ਨਾਲ ਮੈਨੂੰ ਖੁਸ਼ੀ ਮਿਲਦੀ ਹੈ। ਮੈਨੂੰ ਲੱਗਦਾ ਹੈ ਕਿ ਮੇਰਾ ਗੁਰੂ ਵੀ ਇਸੇ ਗੱਲ ਵਿੱਚ ਖੁਸ਼ ਹੈ। ਕਥਾ ਸੁਣਾਉਣ ਅਤੇ ਮਹਿਫਲ ਸਜਾਉਣ ਵਿੱਚ ਉਹਨੂੰ ਕੁਦਰਤੀ ਕਲਾ ਹਾਸਲ ਸੀ। ਕੋਈ ਵੀ ਬੰਦਾ ਉਹਦੀ ਸੰਗਤ ਵਿੱਚ ਉਕਤੋਂਦਾ ਨਹੀਂ ਸੀ, ਨਾ ਹੀ ਉੱਠ ਕੇ ਜਾਂਦਾ ਸੀ। ਉਸਨੇ ਵਿਆਹ ਨਹੀਂ ਸੀ ਕਰਵਾਇਆ ਪਰ ਉਸਨੂੰ ਔਰਤਾਂ ਬਾਰੇ ਵੀ ਬਹੁਤ ਜਾਣਕਾਰੀ ਸੀ। ਇੱਕ ਦਿਨ ਇੱਕ ਸਿੰਘ ਨੇ ਕਿਹਾ ਕਿ ਬਾਬਾ ਤੂੰ ਤਾਂ ਵਿਆਹ ਵੀ ਨਹੀਂ ਕਰਵਾਇਆ ਪਰ ਤੈਨੂੰ ਜਾਣਕਾਰੀ ਕਿਵੇਂ ਹੈ? ਉਨੇ ਸੇ ਸੁਭਾਅ ਰਿਹਾ ਕਿ ਉਹਨੂੰ ਦੂਰੋਂ ਵੇਖ ਕੇ ਹੀ ਗੱਲਾਂ ਸਮਝ ਆ ਗਈਆਂ ਮੈਨੂੰ ਨਹੀਂ ਪਤਾ ਉਹਦੀ ਇਸ ਗੱਲ ਦਾ ਪੂਰਾ ਮਤਲਬ ਕੀ ਸੀ ਪਰ ਉਹ ਔਰਤਾਂ ਦੇ ਸੁਭਾਅ ਦੀਆਂ ਗਹਿਰਾਈਆਂ ਜਾਣਦਾ ਸੀ ਕਈ ਵਾਰ ਉਹਨੇ ਮੈਨੂੰ ਕਿਹਾ ਕਿ ਮੈਂ ਤੁਹਾਨੂੰ ਨਕਸਲੀਆਨ ਨਾਲ ਮਿਲਾਉਂਗਾ ਨਕਸਲੀ ਲੋਕ ਤੁਹਾਨੂੰ ਮਿਲ ਕੇ ਬਹੁਤ ਖੁਸ਼ ਹੋਣਗੇ ਉਹ ਕਿਸੇ ਦੇ ਧਰਮ ਦੇ ਖਿਲਾਫ ਨਹੀਂ ਹਨ ਉਹਨਾਂ ਨੇ ਮੈਨੂੰ ਸਿੱਖੀ ਬਾਰੇ ਕਦੀ ਕੋਈ ਸਵਾਲ ਨਹੀਂ ਕੀਤਾ ਨਾ ਹੀ ਕੋਈ ਅਜਹਿਬ ਬਚਨ ਕਿਹਾ ਹੈ ਜੋ ਸਿੱਖੀ ਦੇ ਵਿਰੁੱਧ ਹੋਵੇ ਉਹ ਪੰਜਾਬ ਵਿੱਚ ਨਹੀਂ ਰਿਹਾ ਸੀ ਇਸ ਕਰਕੇ ਉਹਨੂੰ ਲੱਗਦਾ ਸੀ ਕਿ ਸਿੱਖ ਜਥੇਬੰਦੀਆਂ ਵਿੱਚ ਕਾਮਰੇਡਾਂ ਬਾਰੇ ਜੋ ਵਿਚਾਰ ਹਨ ਇਹ ਵੀ ਬ੍ਰਾਹਮਣਵਾਦ ਦਾ ਅਸਰ ਹੈ ਇੱਕ ਪੱਖ ਤੋਂ ਤਾਂ ਉਹ ਸਹੀ ਸੀ ਕਿ ਇਹ ਬ੍ਰਾਹਮਣਵਾਦ ਦਾ ਅਸਰ ਸੀ ਪਰ ਉਹਨੂੰ ਇਹ ਅੰਦਾਜ਼ਾ ਨਹੀਂ ਸੀ ਕਿ ਇਸ ਪੜਾਅ ਉੱਤੇ ਬ੍ਰਾਹਮਣਵਾਦ ਦਾ ਅਸਰ ਸੰਘਰਸ਼ ਨਾਲੋਂ ਪੰਜਾਬ ਦੇ ਕਾਮਰੇਡਾਂ ਉੱਤੇ ਕਿਤੇ ਵਧੇਰੇ ਸੀ ਉਹਦਾ ਕਹਿਣਾ ਸੀ ਕਿ ਚਾਰਖੰਡ ਦਾ ਇੱਕ ਵੱਡਾ ਨਖਸਲਿਆਗੂ ਉਹਦਾ ਸਤਿਕਾਰ ਕਰਦਾ ਹੈ ਉਸ ਨਾਲ ਜਾ ਕੇ ਅਸੀਂ ਮਿਲ ਸਕਦੇ ਹਾਂ ਮੈਂ ਕਿਹਾ ਕਿ ਉੱਥੇ ਜਾ ਕੇ ਆਪਾਂ ਮਿਲਾਂਗੇ ਅਤੇ ਆਪਣੀ ਸਾਂਝਾਂ ਅਤੇ ਲੋੜਾਂ ਵੀ ਪਛਾਣਾਂਗੇ ਜਿੰਨਾ ਹੋ ਸਕੇ ਇੱਕ ਦੂਜੇ ਦਾ ਸਾਥ ਵੀ ਦੇਵਾਂਗੇ ਪਰ ਸਮੇਂ ਦਾ ਰੰਗ ਦੇਖੋ ਕਿ ਇਹ 1991 ਦੀ ਗੱਲ ਹੈ ਤੇ ਹੁਣ 2022 ਹੈ ਸਾਡੇ ਹਥਿਆਰਬੰਦ ਸੰਘਰਸ਼ਾਂ ਨੇ ਕੀ ਕੁਝ ਹੰਡਾਲਿਆ ਹੈ ਪਰ ਸਾਡੇ ਦੁਸ਼ਮਣ ਖਿਲਾਫ ਅਸੀਂ ਇਕੱਠੇ ਹੋ ਕੇ ਹਾਲੇ ਤੱਕ ਕੋਈ ਵੀ ਰਣਨੀਤੀ ਨਹੀਂ ਬਣਾ ਸਕੇ ਉਦੇ ਕਿਹਨ ਮੁਤਾਬਕ ਉਸ ਵੇਲੇ ਨਕਸਲੀਆਂ ਕੋਲ ਹਥਿਆਰਾਂ ਦੀ ਬਹੁਤ ਕਮੀ ਸੀ। ਉਹਨਾਂ ਕੋਲ ਅਮੀਰ ਲੋਕਾਂ ਜਾਂ ਪੁਲਿਸ ਤੋਂ ਖੋਏ ਹੋਏ ਹਥਿਆਰ ਹੀ ਸਨ ਜਾਂ ਫਿਰ ਦੇਸੀ ਤਰੀਕੇ ਨਾਲ ਬਣਾਏ ਹੋਏ। ਬਾਰੂਦ ਅਤੇ ਨਵੇਂ ਹਥਿਆਰਾਂ ਦੀ ਉਹਨਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਸੀ। ਇਸ ਕਰਕੇ ਮੈਂ ਯੂਪੀ ਵਿੱਚ ਸਿੰਘਾਂ ਕੋਲ ਗਿਆ ਪਰ ਉਹਨਾਂ ਕੋਲ ਵੀ ਵਾਧੂ ਹਥਿਆਰ ਨਹੀਂ ਸਨ। ਫਿਰ ਉਹਨਾਂ ਨਾਲ ਹੀ ਕਾਫੀ ਚਿਰ ਰਿਹਾ ਯੂਪੀ ਵਿੱਚ ਦਲਿਤ ਅਤੇ ਗਰੀਬ ਲੋਕਾਂ ਨੂੰ ਸੰਘਰਸ਼ ਨਾਲ ਜੋੜਨ ਦੀ ਕਾਫੀ ਕੋਸ਼ਿਸ਼ ਕੀਤੀ ਕੁਝ ਕਾਮਯਾਬੀ ਵੀ ਮਿਲੀ ਪਰ ਇਹ ਦੇਖ ਕੇ ਦੋਵਾਂ ਸੰਘਰਸ਼ਾਂ ਦੀ ਸਾਂਝੀ ਲੋੜ ਹਥਿਆਰ ਹਨ ਇਸ ਕਰਕੇ ਇਸ ਨਕਸ਼ੇ ਵਾਲੇ ਬੰਦੇ ਨੂੰ ਲੈ ਕੇ ਮੈਂ ਇੱਧਰ ਆਇਆ ਹਾਂ ਨਕਸਲੀ ਬੰਦਾ ਪੰਜਾਬ ਜਾਂ ਰਾਜਸਥਾਨ ਰਾਹੀਂ ਪਾਕਿਸਤਾਨ ਜਾਣ ਤੋਂ ਝਿਜਕਦਾ ਸੀ ਅਤੇ ਮੈਂ ਕੱਛ ਗੁਜਰਾਤ ਦਾ ਇਲਾਕਾ ਜਾਣਦਾ ਸੀ ਇਸ ਕਰਕੇ ਇਸ ਰਸਤੇ ਤਾਂ ਹੀ ਆਇਆ ਹਾਂ ਗੁਜਰਾਤ ਰਾਹੀਂ ਜੋ ਸਮਾਨ ਪੰਜਾਬ ਲਈ ਆਇਆ ਉਹ ਇਸ ਬਾਬੇ ਦੀ ਪਹਿਲ ਕਦਮੀ ਕਰਕੇ ਹੀ ਆਇਆ ਸੀ ਇਸ ਬਾਬੇ ਦੀ ਖਾਸੀਅਤ ਸੀ ਕਿ ਉਹ ਜਿਸ ਇਲਾਕੇ ਵਿੱਚ ਜਾਂਦਾ ਉਹ ਜਹੀ ਬੋਲਚਾਲ ਅਤੇ ਸਲਿਕਾ ਅਪਣਾ ਲੈਂਦਾ ਸੀ ਉਸ ਵਿੱਚ ਬਹੁਤ ਆਤਮ ਵਿਸ਼ਵਾਸ ਅਤੇ ਠੰਮਾ ਸੀ ਉਹ ਸਾਡੇ ਨਾਲ ਕੋਈ 8-10 ਮਹੀਨੇ ਰਿਹਾ ਜਦੋਂ ਮੈਂ ਇੱਧਰ ਆਉਣਾ ਸੀ ਤਾਂ ਉਸ ਨੂੰ ਨਾਲ ਲੈ ਕੇ ਉਹ ਇੱਕ ਕਛ ਦੇ ਰਸਤੇ ਆਇਆ ਇਹ ਸਫ਼ਰ ਇੱਕ ਅਲੱਗ ਕਹਾਣੀ ਹੈ ਜਦੋਂ ਅਸੀਂ ਕਛ ਦੇ ਰਸਤੇ ਇੱਧਰ ਆਏ ਤਾਂ ਸਾਡੇ ਨਾਲ ਉੱਥੋਂ ਦੇ ਦੋ ਬੜੇ ਤਜਰਬੇਕਾਰ ਅਤੇ ਦਲੇਰ ਪੰਧਾਉ ਸਨ ਦੋ ਊਂਟਾਂ ਸਮੇਤ ਉਹ ਵੀ ਸਾਡੇ ਨਾਲ ਆਏ ਊਂਟਾਂ ਉੱਤੇ ਪਾਣੀ ਦੀਆਂ ਮਸ਼ਕਾਂ ਤੇ ਹਥਿਆਰ ਸਨ ਕਿਸੇ ਕਾਰਨ ਅਸੀਂ ਰਸਤਾ ਖੁੰਝ ਗਏ ਅਤੇ ਸਾਡਾ ਪਾਣੀ ਵੀ ਮੁੱਕ ਗਿਆ ਬਾਗੇ ਜਾਂ ਤਸਕਰ ਲੋਕੀ ਇਹ ਰਸਤਾ ਨਹੀਂ ਚੁੰਨਦੇ ਸਨ ਕਿਉਂਕਿ ਦੋਵਾਂ ਗੱਲਾਂ ਦਾ ਹੀ ਡਰ ਰਹਿੰਦਾ ਹੈ ਸਾਡਾ ਸਫ਼ਰ ਇੱਕ ਰਾਤ ਦਾ ਹੀ ਸੀ ਪਰ ਰਸਤਾ ਖੁੰਝਣ ਨਾਲ ਇੱਕ ਦਿਨ ਅਤੇ ਦੋ ਰਾਤਾਂ ਵਿੱਚ ਬਹੁਤ ਮੁਸ਼ਕਲ ਨਾਲ ਪੂਰਾ ਹੋਇਆ ਪਿਆਸ ਨਾਲ ਅਸੀਂ ਤਾਂ ਮਰਨਗਰ ਦੇ ਪਹੁੰਚ ਗਏ ਸਾਂ ਬਾਬਾ ਕੰਟਿਆਂ ਬੱਦੀ ਕਈ ਦਿਨ ਲਗਾਤਾਰ ਤੁਰ ਸਕਦਾ ਸੀ ਇਹ ਗੁਣ ਉਸਨੇ ਜੰਗਲਾਂ ਵਿੱਚ ਨਕਸ਼ਿਆਂ ਨਾਲ ਰਹਿ ਕੇ ਸਿੱਖਿਆ ਸੀ ਪਰ ਮੈਨੂੰ ਅਜਿਹੇ ਹਾਲਾਤਾਂ ਦਾ ਕੋਈ ਵੀ ਤਜਰਬਾ ਨਹੀਂ ਸੀ ਭੰਦਾਉ ਅਤੇ ਬਾਬਾ ਇਸ ਹਾਲਾਤ ਦੇ ਤਜਰਬੇਕਾਰ ਸਨ ਸ਼ਾਇਦ ਇਸੇ ਕਾਰਨ ਹੀ ਅਸੀਂ ਪਟਕਣ ਮਗਰੋਂ ਵੀ ਮੰਜ਼ਿਲ ਉੱਤੇ ਪਹੁੰਚ ਗਏ ਸਾਂ ਬਾਬਾ ਪਿਆਰਾ ਸਿੰਘ ਦੇ ਇਰਾਦੇ ਅਤੇ ਤਜਰਬੇ ਕਾਰਨ ਅਸੀਂ ਹਥਿਆਰਾਂ ਲਈ ਨਵਾਂ ਰਾਹ ਲੱਭ ਲਿਆ ਬਾਅਦ ਵਿੱਚ ਕਾਫੀ ਸਮਾਨ ਇਧਰ ਦੀ ਵੀ ਆਇਆ ਜਦ ਤੱਕ ਅਸੀਂ ਆਪਣੇ ਟਿਕਾਣੇ ਪਹੁੰਚ ਗਏ ਆਪਣੇ ਸਿੰਘਾਂ ਨੂੰ ਨਹੀਂ ਮਿਲੇ ਤਦ ਤੱਕ ਬਾਬਾ ਪਰਛਾਵੇਂ ਵਾਂਗ ਮੇਰੇ ਨਾਲ ਰਿਹਾ ਜਦੋਂ ਮੈਂ ਪੰਜਾਬ ਆ ਗਿਆ ਤਾਂ ਉਹ ਕਈ ਦਿਨ ਲਾਲ ਸਿੰਘ ਦਵਿੰਦਰਪਾਲ ਸਿੰਘ ਪੁੱਲਰ ਤੇ ਹੋਰ ਸਿੰਘਾਂ ਨਾਲ ਵੀ ਰਿਹਾ ਬਾਅਦ ਵਿੱਚ ਆਪਣੇ ਕਿਸੇ ਟਿਕਾਣੇ ਉੱਤੇ ਚਲਾ ਗਿਆ ਉਸ ਤੋਂ ਬਾਅਦ ਸਾਨੂੰ ਕਿਸੇ ਨੂੰ ਨਹੀਂ ਮਿਲਿਆ ਕੁਝ ਸਮੇਂ ਬਾਅਦ ਸਰਕਾਰ ਨੂੰ ਇਸ ਰਸਤੇ ਬਾਰੇ ਪਤਾ ਲੱਗ ਗਿਆ। ਕੁਝ ਬੰਦੇ ਅਤੇ ਅਸਲਾ ਵੀ ਫੜਿਆ ਗਿਆ। ਇਸ ਕਰਕੇ ਸਾਡਾ ਉੱਥੇ ਵੀ رابطہ ਟੁੱਟ ਗਿਆ। ਹੋ ਸਕਦਾ ਹੈ ਉਹ ਇਸੇ ਤਰ੍ਹਾਂ ਇਨ੍ਹਾਂ ਰਸਤਿਆਂ 'ਤੇ ਚੱਲਦਾ ਗੁਰੂ ਨੂੰ ਪਿਆਰਾ ਹੋ ਗਿਆ ਹੋਵੇ ਜਾਂ ਉਹ ਕਿਤੇ ਇਕੱਲਾ ਬੈਠਾ ਹੋਵੇ ਤੇ ਹਾਲੇ ਵੀ ਨਕਸਲੀਆਂ ਜਾਂ ਕਿਸੇ ਹੋਰ ਧਿਰ ਨਾਲ ਰਲ ਕੇ ਵਿਪਰ ਸੰਸਕਾਰ ਖਿਲਾਫ ਲੜ ਰਿਹਾ ਹੋਵੇ। ਲਤਾੜਿਆਂ ਅਤੇ ਗਰੀਬਾਂ ਦਾ ਸਾਥ ਦੇਣਾ ਉਹਦੀ ਖੂਬੀ ਸੀ ਅਤੇ ਜ਼ਿੰਦਗੀ ਵੀ ਪ੍ਰਮਾਤਮਾ ਕਰੇ ਉਹ ਇਸੇ ਹਾਲ ਵਿੱਚ ਹੋਵੇ ਕਿਉਂਕਿ ਇਹ ਉਹਦੀ ਰੂਹ ਦੇ ਨਿਹੜ ਦਾ ਮਲ ਸੀ ਸੋ ਗੁਰੂ ਪਿਆਰਿਓ ਐਸੇ-ਐਸੇ ਵੀ ਸੁਰਬੀਰ ਹੋਏ ਹਨ ਸਾਡੀ ਕੌਮ ਵਿੱਚ ਜੇ ਸਾਕੇ ਚੰਗੀ ਲੱਗੀ ਹੈ ਤਾਂ ਅੱਗੇ ਸ਼ੇਅਰ ਕਰੋ ਅਤੇ ਸਤਿਗੁਰ ਸਹਿਬ ਜੀ ਦੇ ਚਰਨਾਂ ਦੇ ਵਿੱਚ ਪਾਠ ਜਾਪ ਅਰਦਾਸ ਜ਼ਰੂਰ ਕਰੋ ਸਤਿਗੁਰ ਜੀ ਆਪ ਹੀ ਪੰਥ ਦੀ ਬਾਣ ਫੜਨਗੇ ਅਤੇ ਖਾਲਸੇ ਦੀ ਝੜ ਦੀ ਕਲਾ ਕਰਨਗੇ ਸੋ ਗੁਰੂ ਪਿਆਰੋਂ ਧੰਨ ਬਖਸ਼ਿਸ਼ ਕਰੋ ਜੀਅਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ